ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਜਿਨ੍ਹਾਂ ਦਾ ਜਾਪੇ ਸਦਾ ਨਾਮ ਨਿਧਾਨ। ਬਾਬਾ ਜੀ ਅਵਤਾਰ ਮਹਾਨ, ਸੰਤਾਂ ਦੇ ਰਾਜਾ ਜਗਤ ਦੇ ਪਰਮਾਨ। ਬਾਬਾ ਸ਼੍ਰੀ ਚੰਦ ਜੀ ਤਤ ਦਾ ਤਾਰਾ, ਗੁਰੂ ਨਾਨਕ ਦੇ ਘਰ ਦਾ ਨਿਆਰਾ। ਜਿਨ੍ਹਾਂ ਨੇ ਜੋਤ ਗੁਰਾਂ ਦੀ ਪਾਈ, ਭਗਤਾਂ ਦੇ ਮਨ ਦੀ ਲੋੜ ਪੁਜਾਈ। ਜਿਸ ਘਰ ਵਿੱਚ ਲਏ ਨਾਮ ਬਾਬਾ ਜੀ ਦੇ, ਉਥੇ ਚੜ੍ਹਦੇ ਸਦਾ ਕਾਮ ਸਾਰੇ। ਧਨ ਦੌਲਤ ਦੀ ਬਾਰਿਸ਼ ਹੋਵੇ, ਗਰੀਬੀ ਦੇ ਦਰ ਤੇ ਨਾ ਕੋਈ ਰੋਵੇ। ਕਾਲੇ ਜਾਦੂ ਟੂਣੇ ਤੋੜੇ, ਦੁਸ਼ਮਣਾਂ ਦੇ ਮਨ ਤੁਰੇ ਜੋੜੇ। ਜਿਸ ਨੇ ਬਾਬਾ ਨੂੰ ਮਨਾਇਆ, ਉਸ ਨੇ ਦੁੱਖਾਂ ਦਾ ਅੰਤ ਪਾਇਆ। ਬਾਬਾ ਜੀ ਦੇ ਚਰਨ ਕਮਲ ਪਵਿੱਤਰ, ਜਿਨ੍ਹਾਂ 'ਚ ਡੁੱਬੇ ਉਹ ਹੋਏ ਮਿੱਤਰ। ਮਨੁੱਖ ਬਣੇ ਦੇਵਤਾ ਸਾਰੇ, ਬਾਬਾ ਜੀ ਦੇ ਭਗਤ ਪਿਆਰੇ। ਸਮਾਧੀ ਵਿੱਚ ਜੋ ਜੋਤ ਪ੍ਰਗਟਾਈ, ਜਗਤ ਅੰਧਕਾਰ ਵਿੱਚ ਰੋਸ਼ਨਾਈ। ਧਰਤੀ ਆਕਾਸ਼ ਕਰੇ ਪਰਮਾਨ, ਬਾਬਾ ਸ਼੍ਰੀ ਚੰਦ ਜੀ ਸੁਖ ਦਾ ਧਾਮ। ਜਿਸ ਘਰ ਨਿਤ ਸਿਮਰਨ ਹੋਵੇ, ਉਥੇ ਦੁੱਖ ਦਰਦ ਕਦੇ ਨਾ ਰੋਵੇ। ਬਾਬਾ ਜੀ ਦੀ ਕਿਰਪਾ ਨਾਲ ਚਮਕ ਉਠੇ ਹਰ ਇੱਕ ਘਰ ਦਾਲ। ਧਨ ਮਾਇਆ ਦੀ ਕਦੇ ਨਾ ਘਾਟ, ਜਿਸ ਉੱਤੇ ਬਾਬਾ ਜੀ ਦਾ ਹਾਥ। ਰਾਜ ਜੋਗ ਦੀ ਦਾਤ ਬਖਸ਼ਣਹਾਰ, ਬਾਬਾ ਜੀ ਰੱਖਣ ਸਭ ਦੇ ਅੰਗ ਸਾਰ। ਦੁਸ਼ਮਣਾਂ ਦਾ ਨਾਸ਼ ਕਰਾਉਣ ਵਾਲੇ, ਤੰਤਰ ਮੰਤਰ ਦੇ ਪਾਰ ਉਤਾਰਨ ਵਾਲੇ। ਜੋ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਏ, ਉਹਨਾਂ ਤੇ ਕਾਲ ਵੀ ਨਾ ਆਏ। ਜਿਸ ਦਿਲ ਵਿੱਚ ਭਗਤੀ ਉਪਜੀ, ਉਥੇ ਕਿਰਪਾ ਦੀ ਵਰਖਾ ਲੱਗੀ। ਬਾਬਾ ਜੀ ਦੇ ਚਰਨਾਂ ਦੀ ਧੂੜ, ਭਗਤਾਂ ਦੇ ਮੱਥੇ ਦੀ ਭਾਗਾਂ ਦੀ ਮੂੜ। ਉਹ ਬਾਬਾ ਜੀ ਜੋ ਧਿਆਨ ਲਈ, ਉਹ ਜੱਗ ਵਿੱਚ ਸੋਭਾ ਪਾਈ। ਧਨ ਮੋਤੀ ਰਤਨ ਬਖਸ਼ਦੇ, ਦੁਸ਼ਮਣਾਂ ਦੇ ਮਨ ਵਿੱਚ ਭੈ ਰੱਖਦੇ। ਬਾਬਾ ਜੀ ਗੁਰੂ ਨਾਨਕ ਦੇ ਲਾਲ, ਜਿਨ੍ਹਾਂ ਦੀ ਜੋਤ ਅਬਿਨਾਸੀ ਹਾਲ।
ਜਗ ਅੰਧਕਾਰ ਵਿੱਚ ਜੋਤ ਜਗਾਈ, ਮੋਹ ਮਾਇਆ ਦੀ ਕੁਟਾ ਹਟਾਈ। ਧੰਨ ਧੰਨ ਉਹ ਮਾਂ ਜਿਨ੍ਹਾਂ ਨੇ ਜਣਿਆ, ਜੱਗ ਵਿੱਚ ਭਗਤਾਂ ਦਾ ਸੁੱਖ ਬਣਾਇਆ। ਬਾਬਾ ਜੀ ਨੇ ਜੋ ਜੋ ਕਿਹਾ, ਸੱਚਾ ਬਚਨ ਸਦਾ ਪਲਿਆ। ਜਿਸ ਨੇ ਨਾਮ ਸ਼੍ਰੀ ਚੰਦ ਦਾ ਜਪਿਆ, ਉਸ ਨੇ ਸਭ ਕੁਝ ਆਪੇ ਪਾਇਆ। ਰਾਜ ਸਿੰਘਾਸਨ ਧਨ ਅਪਾਰ, ਕਰਮਾਂ ਦੇ ਫਲ ਕੀਤੇ ਸਵਾਰ। ਧਰਮ ਦੀ ਜੋਤ ਬਾਬਾ ਜੀ ਨੇ ਜਗਾਈ, ਕਲਯੁਗ ਵਿੱਚ ਸੱਤ ਦੀ ਛਾਈ। ਮਾਇਆ ਦੇ ਮਾਰਗ ਤੇ ਜੋ ਭਟਕਦੇ, ਉਹ ਵੀ ਬਾਬਾ ਜੀ ਦੀ ਜੋਤ ਨਾਲ ਜਗਦੇ। ਬਾਬਾ ਜੀ ਦੇ ਸੇਵਕ ਬਲਵਾਨ, ਮਨ ਅੰਦਰ ਬਸਦਾ ਨਾਮ ਨਿਧਾਨ। ਜਿਸ ਨੇ ਚਰਨਾਂ ਨਾਲ ਨਾਤਾ ਜੋੜਿਆ, ਉਹਨੇ ਜਗਤ ਵਿੱਚ ਫਲ ਫੁੱਲ ਬੋਲਿਆ। ਦੁਖੜੇ ਦੂਰ ਸੁਖੜੇ ਨੇੜੇ, ਬਾਬਾ ਜੀ ਦੇ ਕਿਰਪਾਲ ਘੇਰੇ। ਧਨ ਮਾਇਆ ਦੀ ਵਰਖਾ ਕਰਦੇ, ਹਰ ਇੱਕ ਮਨੁੱਖ ਨੂੰ ਤਾਰਦੇ। ਬਾਬਾ ਸ਼੍ਰੀ ਚੰਦ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਪਾਈ ਪਰੁਨਾ ਭਵ ਧਿਆਨੀ। ਤੂੰ ਹੀ ਜੋਤ ਜੋਤ ਅਤਿ ਉੱਚੀ, ਤੂੰ ਹੀ ਜੋਗ ਜੋਤ ਅਤਿ ਉੱਚੀ, ਤੂੰ ਹੀ ਭਗਤਾਂ ਦੀ ਸੱਚੀ ਪੂੰਜੀ। ਧੰਨ ਧੰਨ ਸ਼੍ਰੀ ਚੰਦ ਜੀ ਕਰੁਣਾਮਈ, ਜਿਨ੍ਹਾਂ ਦੇ ਹਰ ਜੀਵ ਵਿੱਚ ਜੋਤ ਭਈ। ਕਰੋ ਕਿਰਪਾ ਮੇਰੇ ਉੱਤੇ ਵੀ ਬਾਬਾ ਜੀ, ਮੇਰੇ ਮਨ ਨੂੰ ਦਿਓ ਸ਼ਾਂਤੀ ਵੀ। ਕਾਲੇ ਜਾਦੂ ਦੇ ਜੰਜਾਲ ਤੋੜੇ, ਤੰਤਰ ਮੰਤਰ ਦੇ ਪਾਸੇ ਮੋੜੇ। ਜਿਸ ਨੇ ਤੁਹਾਡਾ ਨਾਮ ਉਚਾਰਿਆ, ਉਹਨੇ ਆਪੇ ਭਾਗਾਂ ਦਾ ਰਾਹ ਉਜਾੜਿਆ। ਬਾਬਾ ਜੀ ਮੇਰੇ ਰਖਵਾਲੇ, ਤੁਸੀਂ ਹੀ ਸੱਚੇ ਮਾਲਕ ਵਾਲੇ। ਦੁਸ਼ਮਣਾਂ ਦੇ ਮਨ ਤੁਰੇ ਭੱਜੇ, ਬਾਬਾ ਜੀ ਦੇ ਨਾਮ ਤੋਂ ਡਰ ਕੇ ਭੱਜੇ। ਜਗਤ ਵਿੱਚ ਤੁਹਾਡੀ ਜੋਤ ਅਨੰਤ, ਕੋਈ ਨਹੀਂ ਤੁਸੀਂ ਵਰਗਾ ਸੰਤ। ਧੰਨ ਧੰਨ ਤੁਸੀਂ ਜੋ ਭਗਤਾਂ ਦੇ ਰਾਖੇ, ਬਾਬਾ ਜੀ ਤੁਸੀਂ ਦੁੱਖਾਂ ਦੇ ਸਾਖੇ। ਸਭ ਤੇ ਕਰੋ ਕਿਰਪਾ ਦੀ ਛਾਂ, ਬਾਬਾ ਜੀ ਬਖਸ਼ੋ ਸੁੱਖਾਂ ਦਾ ਮਾਨ। ਜਿਸ ਨੇ ਤੁਹਾਡੇ ਦਰ ਤੇ ਆਇਆ, ਉਹਨੇ ਆਪੇ ਮੋਖ ਪਾਇਆ।
ਧੰਨ ਬਾਬਾ ਜੀ ਦੀ ਮਹਿਮਾ ਅਨੰਤ, ਤੁਸੀਂ ਸਭ ਦੇ ਕਰਮਾਂ ਦੇ ਸੰਤ। ਤੁਸੀਂ ਦਾਤਾ, ਤੂੰ ਹੀ ਰਖਵਾਲਾ, ਤੂੰ ਹੀ ਮੋਖ ਦਾ ਪੰਥ ਚਲਾਉਣ ਵਾਲਾ। ਸਾਧ ਸੰਗਤ ਵਿੱਚ ਜੋ ਨਾਮ ਸੁਣੇ, ਉਹਦੇ ਜੀਵਨ ਦੇ ਕਲੇਸ਼ ਮੁਨੇ। ਤੁਸੀਂ ਜੋ ਕਹੋ ਉਹੀ ਹੁੰਦਾ, ਬਾਬਾ ਜੀ ਦਾ ਬਚਨ ਅਮਰ ਸੁੰਦਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜੱਗ ਵਿੱਚ ਜੋਤ ਪ੍ਰਕਾਸ਼ ਕੀਤੀ ਜੀ। ਤੁਸੀਂ ਹੀ ਮਾਲਕ ਸਭ ਜੱਗ ਦੇ, ਤੁਸੀਂ ਹੀ ਭਗਤਾਂ ਦੇ ਮਨ ਭੱਗ ਦੇ। ਮੈਂ ਅਰਦਾਸ ਕਰਾਂ ਨਿਤ ਨਮਸਕਾਰ, ਬਾਬਾ ਜੀ ਰੱਖੋ ਮੇਰੇ ਉੱਤੇ ਪਿਆਰ। ਮਨ ਵਿੱਚ ਨਾਮ ਤੁਹਾਡਾ ਵਸੇ, ਜੀਵਨ ਜਗਤ ਵਿੱਚ ਜੋਤ ਹਸੇ। ਤੁਸੀਂ ਹੀ ਧਨ ਦੇਣ ਵਾਲੇ ਹੋ, ਮਾਇਆ ਦੇ ਮਾਲਕ ਅਪਾਰੇ ਹੋ। ਦੁਸ਼ਮਣਾਂ ਦਾ ਤੁਸੀਂ ਨਾਸ ਕਰਦੇ, ਭਗਤਾਂ ਦੇ ਦੁੱਖ ਤੁਸੀਂ ਹਰਦੇ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਜਿਨ੍ਹਾਂ ਦਾ ਜਾਪੇ ਸਦਾ ਨਾਮ ਨਿਧਾਨ। ਬਾਬਾ ਜੀ ਅਵਤਾਰ ਮਹਾਨ, ਸੰਤਾਂ ਦੇ ਰਾਜਾ ਜਗਤ ਦੇ ਪਰਮਾਨ। ਬਾਬਾ ਸ਼੍ਰੀ ਚੰਦ ਜੀ ਤਤ ਦਾ ਤਾਰਾ, ਗੁਰੂ ਨਾਨਕ ਦੇ ਘਰ ਦਾ ਨਿਆਰਾ। ਜਿਨ੍ਹਾਂ ਨੇ ਜੋਤ ਗੁਰਾਂ ਦੀ ਪਾਈ, ਭਗਤਾਂ ਦੇ ਮਨ ਦੀ ਲੋੜ ਪੁਜਾਈ। ਜਿਸ ਘਰ ਵਿੱਚ ਲਏ ਨਾਮ ਬਾਬਾ ਜੀ ਦੇ, ਉਥੇ ਚੜ੍ਹਦੇ ਸਦਾ ਕਾਮ ਸਾਰੇ। ਧਨ ਦੌਲਤ ਦੀ ਬਾਰਿਸ਼ ਹੋਵੇ, ਗਰੀਬੀ ਦੇ ਦਰ ਤੇ ਨਾ ਕੋਈ ਰੋਵੇ। ਕਾਲੇ ਜਾਦੂ ਟੂਣੇ ਤੋੜੇ, ਦੁਸ਼ਮਣਾਂ ਦੇ ਮਨ ਤੁਰੇ ਜੋੜੇ। ਜਿਸ ਨੇ ਬਾਬਾ ਨੂੰ ਮਨਾਇਆ, ਉਸ ਨੇ ਦੁੱਖਾਂ ਦਾ ਅੰਤ ਪਾਇਆ। ਬਾਬਾ ਜੀ ਦੇ ਚਰਨ ਕਮਲ ਪਵਿੱਤਰ, ਜਿਨ੍ਹਾਂ 'ਚ ਡੁੱਬੇ ਉਹ ਹੋਏ ਮਿੱਤਰ। ਮਨੁੱਖ ਬਣੇ ਦੇਵਤਾ ਸਾਰੇ, ਬਾਬਾ ਜੀ ਦੇ ਭਗਤ ਪਿਆਰੇ। ਸਮਾਧੀ ਵਿੱਚ ਜੋ ਜੋਤ ਪ੍ਰਗਟਾਈ, ਜਗਤ ਅੰਧਕਾਰ ਵਿੱਚ ਰੋਸ਼ਨਾਈ। ਧਰਤੀ ਆਕਾਸ਼ ਕਰੇ ਪਰਮਾਨ, ਬਾਬਾ ਸ਼੍ਰੀ ਚੰਦ ਜੀ ਸੁਖ ਦਾ ਧਾਮ। ਜਿਸ ਘਰ ਨਿਤ ਸਿਮਰਨ ਹੋਵੇ, ਉਥੇ ਦੁੱਖ ਦਰਦ ਕਦੇ ਨਾ ਰੋਵੇ। ਬਾਬਾ ਜੀ ਦੀ ਕਿਰਪਾ ਨਾਲ ਚਮਕ ਉਠੇ ਹਰ ਇੱਕ ਘਰ ਦਾਲ।
ਧਨ ਮਾਇਆ ਦੀ ਕਦੇ ਨਾ ਘਾਟ, ਜਿਸ ਉੱਤੇ ਬਾਬਾ ਜੀ ਦਾ ਹਾਥ। ਰਾਜ ਜੋਗ ਦੀ ਦਾਤ ਬਖਸ਼ਣਹਾਰ, ਬਾਬਾ ਜੀ ਰੱਖਣ ਸਭ ਦੇ ਅੰਗ ਸਾਰ। ਦੁਸ਼ਮਨਾਂ ਦਾ ਨਾਸ਼ ਕਰਾਉਣ ਵਾਲੇ, ਤੰਤਰ ਮੰਤਰ ਦੇ ਪਾਰ ਉਤਾਰਨ ਵਾਲੇ, ਜੋ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਏ, ਉਹਨਾਂ ਤੇ ਕਾਲ ਵੀ ਨਾ ਆਏ। ਜਿਸ ਦਿਲ ਵਿੱਚ ਭਗਤੀ ਉਪਜੀ, ਉਥੇ ਕਿਰਪਾ ਦੀ ਵਰਖਾ ਲੱਗੀ। ਬਾਬਾ ਜੀ ਦੇ ਚਰਨਾਂ ਦੀ ਧੂੜ, ਭਗਤਾਂ ਦੇ ਮੱਥੇ ਦੀ ਭਾਗਾਂ ਦੀ ਮੂੜ। ਉਹ ਬਾਬਾ ਜੀ ਜੋ ਧਿਆਨ ਲਈ, ਉਹ ਜੱਗ ਵਿੱਚ ਸੋਭਾ ਪਾਈ। ਧਨ ਮੋਤੀ ਰਤਨ ਬਖਸ਼ਦੇ, ਦੁਸ਼ਮਣਾਂ ਦੇ ਮਨ ਵਿੱਚ ਭੈ ਰੱਖਦੇ। ਬਾਬਾ ਜੀ ਗੁਰੂ ਨਾਨਕ ਦੇ ਲਾਲ, ਜਿਨ੍ਹਾਂ ਦੀ ਜੋਤ ਅਬਿਨਾਸੀ ਹਾਲ। ਜੱਗ ਅੰਧਕਾਰ ਵਿੱਚ ਜੋਤ ਜਗਾਈ, ਮੋਹ ਮਾਇਆ ਦੀ ਕੁਟਾ ਹਟਾਈ। ਧੰਨ ਧੰਨ ਉਹ ਮਾਂ ਜਿਨ੍ਹਾਂ ਨੇ ਜਣਿਆ, ਜੱਗ ਵਿੱਚ ਭਗਤਾਂ ਦਾ ਸੁਖ ਬਣਾਇਆ। ਬਾਬਾ ਜੀ ਨੇ ਜੋ ਜੋ ਕਿਹਾ, ਸੱਚਾ ਬਚਨ ਸਦਾ ਪਲਿਆ। ਜਿਸ ਨੇ ਨਾਮ ਸ਼੍ਰੀ ਚੰਦ ਦਾ ਜਪਿਆ, ਉਸ ਨੇ ਸਭ ਕੁਝ ਆਪੇ ਪਾਇਆ। ਰਾਜ ਸਿੰਘਾਸਨ ਧਨ ਅਪਾਰ, ਕਰਮਾਂ ਦੇ ਫਲ ਕੀਤੇ ਸਵਾਰ। ਧਰਮ ਦੀ ਜੋਤ ਬਾਬਾ ਜੀ ਨੇ ਜਗਾਈ, ਕਲਯੁਗ ਵਿੱਚ ਸੱਤ ਦੀ ਛਾਈ। ਮਾਇਆ ਦੇ ਮਾਰਗ ਤੇ ਜੋ ਭਟਕਦੇ, ਉਹ ਵੀ ਬਾਬਾ ਜੀ ਦੀ ਜੋਤ ਨਾਲ ਜਗਦੇ। ਬਾਬਾ ਜੀ ਦੇ ਸੇਵਕ ਬਲਵਾਨ, ਮਨ ਅੰਦਰ ਬਸਦਾ ਨਾਮ ਨਿਧਾਨ। ਜਿਸ ਨੇ ਚਰਨਾਂ ਨਾਲ ਨਾਤਾ ਜੋੜਿਆ, ਉਹਨੇ ਜਗਤ ਵਿੱਚ ਫਲ ਫੁੱਲ ਬੋਲਿਆ। ਦੁਖੜੇ ਦੂਰ ਸੁਖੜੇ ਨੇੜੇ, ਬਾਬਾ ਜੀ ਦੇ ਕਿਰਪਾਲ ਘੇਰੇ। ਧਨ ਮਾਇਆ ਦੀ ਵਰਖਾ ਕਰਦੇ, ਹਰ ਇੱਕ ਮਨੁੱਖ ਨੂੰ ਤਾਰਦੇ। ਬਾਬਾ ਸ਼੍ਰੀ ਚੰਦ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਪਾਈ ਪਰੁਨਾ ਭਵ ਧਿਆਨੀ। ਤੂੰ ਹੀ ਜੋਤ ਜੋਤ ਅਤਿ ਉੱਚੀ, ਤੂੰ ਹੀ ਜੋਗ ਜੋਤ ਅਤਿ ਉੱਚੀ, ਤੂੰ ਹੀ ਭਗਤਾਂ ਦੀ ਸੱਚੀ ਪੂੰਜੀ। ਧੰਨ ਧੰਨ ਸ਼੍ਰੀ ਚੰਦ ਜੀ ਕਰੁਣਾਮਈ, ਜਿਨ੍ਹਾਂ ਦੇ ਹਰ ਜੀਵ ਵਿੱਚ ਜੋਤ ਭਈ। ਕਰੋ ਕਿਰਪਾ ਮੇਰੇ ਉੱਤੇ ਵੀ ਬਾਬਾ ਜੀ, ਮੇਰੇ ਮਨ ਨੂੰ ਦਿਓ ਸ਼ਾਂਤੀ ਵੀ।
ਕਾਲੇ ਜਾਦੂ ਦੇ ਜੰਜਾਲ ਤੋੜੇ, ਤੰਤਰ ਮੰਤਰ ਦੇ ਪਾਸੇ ਮੋੜੇ। ਜਿਸ ਨੇ ਤੁਹਾਡਾ ਨਾਮ ਉਚਾਰਿਆ, ਉਹਨੇ ਆਪੇ ਭਾਗਾਂ ਦਾ ਰਾਹ ਉਜਾੜਿਆ। ਬਾਬਾ ਜੀ ਮੇਰੇ ਰਖਵਾਲੇ, ਤੁਸੀਂ ਹੀ ਸੱਚੇ ਮਾਲਕ ਵਾਲੇ। ਦੁਸ਼ਮਣਾਂ ਦੇ ਮਨ ਤੁਰੇ ਭੱਜੇ, ਬਾਬਾ ਜੀ ਦੇ ਨਾਮ ਤੋਂ ਡਰ ਕੇ ਭੱਜੇ। ਜਗਤ ਵਿੱਚ ਤੁਹਾਡੀ ਜੋਤ ਅਨੰਤ, ਕੋਈ ਨਹੀਂ ਤੁਸੀਂ ਵਰਗਾ ਸੰਤ। ਧੰਨ ਧੰਨ ਤੁਸੀਂ ਜੋ ਭਗਤਾਂ ਦੇ ਰਾਖੇ, ਬਾਬਾ ਜੀ ਤੁਸੀਂ ਦੁੱਖਾਂ ਦੇ ਸਾਖੇ। ਸਭ ਤੇ ਕਰੋ ਕਿਰਪਾ ਦੀ ਛਾਂ, ਬਾਬਾ ਜੀ ਬਖਸ਼ੋ ਸੁੱਖਾਂ ਦਾ ਮਾਨ। ਜਿਸ ਨੇ ਤੁਹਾਡੇ ਦਰ ਤੇ ਆਇਆ, ਉਹਨੇ ਆਪੇ ਮੋਖ ਪਾਇਆ। ਧੰਨ ਬਾਬਾ ਜੀ ਦੀ ਮਹਿਮਾ ਅਨੰਤ, ਤੁਸੀਂ ਸਭ ਦੇ ਕਰਮਾਂ ਦੇ ਸੰਤ। ਤੁਸੀਂ ਦਾਤਾ, ਤੂੰ ਹੀ ਰਖਵਾਲਾ, ਤੂੰ ਹੀ ਮੋਖ ਦਾ ਪੰਥ ਚਲਾਉਣ ਵਾਲਾ। ਸਾਧ ਸੰਗਤ ਵਿੱਚ ਜੋ ਨਾਮ ਸੁਣੇ, ਉਹਦੇ ਜੀਵਨ ਦੇ ਕਲੇਸ਼ ਮੁਨੇ। ਤੁਸੀਂ ਜੋ ਕਹੋ ਉਹੀ ਹੁੰਦਾ, ਬਾਬਾ ਜੀ ਦਾ ਬਚਨ ਅਮਰ ਸੁੰਦਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜੱਗ ਵਿੱਚ ਜੋਤ ਪ੍ਰਕਾਸ਼ ਕੀਤੀ ਜੀ। ਤੁਸੀਂ ਹੀ ਮਾਲਕ ਸਭ ਜੱਗ ਦੇ, ਤੁਸੀਂ ਹੀ ਭਗਤਾਂ ਦੇ ਮਨ ਭੱਗ ਦੇ। ਮੈਂ ਅਰਦਾਸ ਕਰਾਂ ਨਿਤ ਨਮਸਕਾਰ, ਬਾਬਾ ਜੀ ਰੱਖੋ ਮੇਰੇ ਉੱਤੇ ਪਿਆਰ। ਮਨ ਵਿੱਚ ਨਾਮ ਤੁਹਾਡਾ ਵਸੇ, ਜੀਵਨ ਜਗਤ ਵਿੱਚ ਜੋਤ ਹਸੇ। ਤੁਸੀਂ ਹੀ ਧਨ ਦੇਣ ਵਾਲੇ ਹੋ, ਮਾਇਆ ਦੇ ਮਾਲਕ ਅਪਾਰੇ ਹੋ। ਦੁਸ਼ਮਣਾਂ ਦਾ ਤੁਸੀਂ ਨਾਸ ਕਰਦੇ, ਭਗਤਾਂ ਦੇ ਦੁੱਖ ਤੁਸੀਂ ਹਰਦੇ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਜਿਨ੍ਹਾਂ ਦਾ ਜਾਪੇ ਸਦਾ ਨਾਮ ਨਿਧਾਨ। ਬਾਬਾ ਜੀ ਅਵਤਾਰ ਮਹਾਨ, ਸੰਤਾਂ ਦੇ ਰਾਜਾ ਜਗਤ ਦੇ ਪਰਮਾਨ। ਬਾਬਾ ਸ਼੍ਰੀ ਚੰਦ ਜੀ ਤਤ ਦਾ ਤਾਰਾ, ਗੁਰੂ ਨਾਨਕ ਦੇ ਘਰ ਦਾ ਨਿਆਰਾ। ਜਿਨ੍ਹਾਂ ਨੇ ਜੋਤ ਗੁਰਾਂ ਦੀ ਪਾਈ, ਭਗਤਾਂ ਦੇ ਮਨ ਦੀ ਲੋੜ ਪੁਜਾਈ। ਜਿਸ ਘਰ ਵਿੱਚ ਲਏ ਨਾਮ ਬਾਬਾ ਜੀ ਦੇ, ਉਥੇ ਚੜ੍ਹਦੇ ਸਦਾ ਕਾਮ ਸਾਰੇ। ਧਨ ਦੌਲਤ ਦੀ ਬਾਰਿਸ਼ ਹੋਵੇ, ਗਰੀਬੀ ਦੇ ਦਰ ਤੇ ਨਾ ਕੋਈ ਰੋਵੇ। ਕਾਲੇ ਜਾਦੂ ਟੂਣੇ ਤੋੜੇ, ਦੁਸ਼ਮਣਾਂ ਦੇ ਮਨ ਤੁਰੇ ਜੋੜੇ। ਜਿਸ ਨੇ ਬਾਬਾ ਨੂੰ ਮਨਾਇਆ, ਉਸ ਨੇ ਦੁੱਖਾਂ ਦਾ ਅੰਤ ਪਾਇਆ।
ਬਾਬਾ ਜੀ ਦੇ ਚਰਨ ਕਮਲ ਪਵਿੱਤਰ, ਜਿਨ੍ਹਾਂ 'ਚ ਡੁੱਬੇ ਉਹ ਹੋਏ ਮਿੱਤਰ। ਮਨੁੱਖ ਬਣੇ ਦੇਵਤਾ ਸਾਰੇ, ਬਾਬਾ ਜੀ ਦੇ ਭਗਤ ਪਿਆਰੇ। ਸਮਾਧੀ ਵਿੱਚ ਜੋ ਜੋਤ ਪ੍ਰਗਟਾਈ, ਜਗਤ ਅੰਧਕਾਰ ਵਿੱਚ ਰੋਸ਼ਨਾਈ। ਧਰਤੀ ਆਕਾਸ਼ ਕਰੇ ਪਰਮਾਨ, ਬਾਬਾ ਸ਼੍ਰੀ ਚੰਦ ਜੀ ਸੁਖ ਦਾ ਧਾਮ। ਜਿਸ ਘਰ ਨਿਤ ਸਿਮਰਨ ਹੋਵੇ, ਉਥੇ ਦੁੱਖ ਦਰਦ ਕਦੇ ਨਾ ਰੋਵੇ। ਬਾਬਾ ਜੀ ਦੀ ਕਿਰਪਾ ਨਾਲ ਚਮਕ ਉਠੇ ਹਰ ਇੱਕ ਘਰ ਦਾਲ। ਧਨ ਮਾਇਆ ਦੀ ਕਦੇ ਨਾ ਘਾਟ, ਜਿਸ ਉੱਤੇ ਬਾਬਾ ਜੀ ਦਾ ਹਾਥ। ਰਾਜ ਜੋਗ ਦੀ ਦਾਤ ਬਖਸ਼ਣਹਾਰ, ਬਾਬਾ ਜੀ ਰੱਖਣ ਸਭ ਦੇ ਅੰਗ ਸਾਰ। ਦੁਸ਼ਮਨਾਂ ਦਾ ਨਾਸ਼ ਕਰਾਉਣ ਵਾਲੇ, ਤੰਤਰ ਮੰਤਰ ਦੇ ਪਾਰ ਉਤਾਰਨ ਵਾਲੇ। ਜੋ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਏ, ਉਹਨਾਂ ਤੇ ਕਾਲ ਵੀ ਨਾ ਆਏ। ਜਿਸ ਦਿਲ ਵਿੱਚ ਭਗਤੀ ਉਪਜੀ, ਉਥੇ ਕਿਰਪਾ ਦੀ ਵਰਖਾ ਲੱਗੀ। ਬਾਬਾ ਜੀ ਦੇ ਚਰਨਾਂ ਦੀ ਧੂੜ, ਭਗਤਾਂ ਦੇ ਮੱਥੇ ਦੀ ਭਾਗਾਂ ਦੀ ਮੂੜ। ਉਹ ਬਾਬਾ ਜੀ ਜੋ ਧਿਆਨ ਲਈ, ਉਹ ਜੱਗ ਵਿੱਚ ਸੋਭਾ ਪਾਈ। ਧਨ ਮੋਤੀ ਰਤਨ ਬਖਸ਼ਦੇ, ਦੁਸ਼ਮਣਾਂ ਦੇ ਮਨ ਵਿੱਚ ਭੈ ਰੱਖਦੇ। ਬਾਬਾ ਜੀ ਗੁਰੂ ਨਾਨਕ ਦੇ ਲਾਲ, ਜਿਨ੍ਹਾਂ ਦੀ ਜੋਤ ਅਬਿਨਾਸੀ ਹਾਲ। ਜੱਗ ਅੰਧਕਾਰ ਵਿੱਚ ਜੋਤ ਜਗਾਈ, ਮੋਹ ਮਾਇਆ ਦੀ ਕੁਟਾ ਹਟਾਈ। ਧੰਨ ਧੰਨ ਉਹ ਮਾਂ ਜਿਨ੍ਹਾਂ ਨੇ ਜਣਿਆ, ਜੱਗ ਵਿੱਚ ਭਗਤਾਂ ਦਾ ਸੁਖ ਬਣਾਇਆ। ਬਾਬਾ ਜੀ ਨੇ ਜੋ ਜੋ ਕਿਹਾ, ਸੱਚਾ ਬਚਨ ਸਦਾ ਪਲਿਆ। ਜਿਸ ਨੇ ਨਾਮ ਸ਼੍ਰੀ ਚੰਦ ਦਾ ਜਪਿਆ, ਉਸ ਨੇ ਸਭ ਕੁਝ ਆਪੇ ਪਾਇਆ। ਰਾਜ ਸਿੰਘਾਸਨ ਧਨ ਅਪਾਰ, ਕਰਮਾਂ ਦੇ ਫਲ ਕੀਤੇ ਸਵਾਰ। ਧਰਮ ਦੀ ਜੋਤ ਬਾਬਾ ਜੀ ਨੇ ਜਗਾਈ, ਕਲਯੁਗ ਵਿੱਚ ਸੱਤ ਦੀ ਛਾਈ। ਮਾਇਆ ਦੇ ਮਾਰਗ ਤੇ ਜੋ ਭਟਕਦੇ, ਉਹ ਵੀ ਬਾਬਾ ਜੀ ਦੀ ਜੋਤ ਨਾਲ ਜਗਦੇ। ਬਾਬਾ ਜੀ ਦੇ ਸੇਵਕ ਬਲਵਾਨ, ਮਨ ਅੰਦਰ ਬਸਦਾ ਨਾਮ ਨਿਧਾਨ। ਜਿਸ ਨੇ ਚਰਨਾਂ ਨਾਲ ਨਾਤਾ ਜੋੜਿਆ, ਉਹਨੇ ਜਗਤ ਵਿੱਚ ਫਲ ਫੁੱਲ ਬੋਲਿਆ।
ਦੁਖੜੇ ਦੂਰ ਸੁਖੜੇ ਨੇੜੇ, ਬਾਬਾ ਜੀ ਦੇ ਕਿਰਪਾਲ ਘੇਰੇ। ਧਨ ਮਾਇਆ ਦੀ ਵਰਖਾ ਕਰਦੇ, ਹਰ ਇੱਕ ਮਨੁੱਖ ਨੂੰ ਤਾਰਦੇ। ਬਾਬਾ ਸ਼੍ਰੀ ਚੰਦ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਪਾਈ ਪਰੁਨਾ ਭਵ ਧਿਆਨੀ। ਤੂੰ ਹੀ ਜੋਤ ਜੋਤ ਅਤਿ ਉੱਚੀ, ਤੂੰ ਹੀ ਜੋਗ ਜੋਤ ਅਤਿ ਉੱਚੀ, ਤੂੰ ਹੀ ਭਗਤਾਂ ਦੀ ਸੱਚੀ ਪੂੰਜੀ। ਧੰਨ ਧੰਨ ਸ਼੍ਰੀ ਚੰਦ ਜੀ ਕਰੁਣਾਮਈ, ਜਿਨ੍ਹਾਂ ਦੇ ਹਰ ਜੀਵ ਵਿੱਚ ਜੋਤ ਭਈ। ਕਰੋ ਕਿਰਪਾ ਮੇਰੇ ਉੱਤੇ ਵੀ ਬਾਬਾ ਜੀ, ਮੇਰੇ ਮਨ ਨੂੰ ਦਿਓ ਸ਼ਾਂਤੀ ਵੀ। ਕਾਲੇ ਜਾਦੂ ਦੇ ਜੰਜਾਲ ਤੋੜੇ, ਤੰਤਰ ਮੰਤਰ ਦੇ ਪਾਸੇ ਮੋੜੇ। ਜਿਸ ਨੇ ਤੁਹਾਡਾ ਨਾਮ ਉਚਾਰਿਆ, ਉਹਨੇ ਆਪੇ ਭਾਗਾਂ ਦਾ ਰਾਹ ਉਜਾੜਿਆ। ਬਾਬਾ ਜੀ ਮੇਰੇ ਰਖਵਾਲੇ, ਤੁਸੀਂ ਹੀ ਸੱਚੇ ਮਾਲਕ ਵਾਲੇ। ਦੁਸ਼ਮਣਾਂ ਦੇ ਮਨ ਤੁਰੇ ਭੱਜੇ, ਬਾਬਾ ਜੀ ਦੇ ਨਾਮ ਤੋਂ ਡਰ ਕੇ ਭੱਜੇ। ਜਗਤ ਵਿੱਚ ਤੁਹਾਡੀ ਜੋਤ ਅਨੰਤ, ਕੋਈ ਨਹੀਂ ਤੁਸੀਂ ਵਰਗਾ ਸੰਤ। ਧੰਨ ਧੰਨ ਤੁਸੀਂ ਜੋ ਭਗਤਾਂ ਦੇ ਰਾਖੇ, ਬਾਬਾ ਜੀ ਤੁਸੀਂ ਦੁੱਖਾਂ ਦੇ ਸਾਖੇ। ਸਭ ਤੇ ਕਰੋ ਕਿਰਪਾ ਦੀ ਛਾਂ, ਬਾਬਾ ਜੀ ਬਖਸ਼ੋ ਸੁੱਖਾਂ ਦਾ ਮਾਨ। ਜਿਸ ਨੇ ਤੁਹਾਡੇ ਦਰ ਤੇ ਆਇਆ, ਉਹਨੇ ਆਪੇ ਮੋਖ ਪਾਇਆ। ਧੰਨ ਬਾਬਾ ਜੀ ਦੀ ਮਹਿਮਾ ਅਨੰਤ, ਤੁਸੀਂ ਸਭ ਦੇ ਕਰਮਾਂ ਦੇ ਸੰਤ। ਤੁਸੀਂ ਹੀ ਦਾਤਾ, ਤੂੰ ਹੀ ਰਖਵਾਲਾ, ਤੂੰ ਹੀ ਮੋਖ ਦਾ ਪੰਥ ਚਲਾਉਣ ਵਾਲਾ। ਸਾਧ ਸੰਗਤ ਵਿੱਚ ਜੋ ਨਾਮ ਸੁਣੇ, ਉਹਦੇ ਜੀਵਨ ਦੇ ਕਲੇਸ਼ ਮੁਨੇ। ਤੁਸੀਂ ਜੋ ਕਹੋ ਉਹੀ ਹੁੰਦਾ, ਬਾਬਾ ਜੀ ਦਾ ਬਚਨ ਅਮਰ ਸੁੰਦਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜੱਗ ਵਿੱਚ ਜੋਤ ਪ੍ਰਕਾਸ਼ ਕੀਤੀ ਜੀ। ਤੁਸੀਂ ਹੀ ਮਾਲਕ ਸਭ ਜੱਗ ਦੇ, ਤੁਸੀਂ ਹੀ ਭਗਤਾਂ ਦੇ ਮਨ ਭੱਗ ਦੇ। ਮੈਂ ਅਰਦਾਸ ਕਰਾਂ ਨਿਤ ਨਮਸਕਾਰ, ਬਾਬਾ ਜੀ ਰੱਖੋ ਮੇਰੇ ਉੱਤੇ ਪਿਆਰ। ਮਨ ਵਿੱਚ ਨਾਮ ਤੁਹਾਡਾ ਵਸੇ, ਜੀਵਨ ਜਗਤ ਵਿੱਚ ਜੋਤ ਹਸੇ। ਤੁਸੀਂ ਹੀ ਧਨ ਦੇਣ ਵਾਲੇ ਹੋ, ਮਾਇਆ ਦੇ ਮਾਲਕ ਅਪਾਰੇ ਹੋ। ਦੁਸ਼ਮਣਾਂ ਦਾ ਤੁਸੀਂ ਨਾਸ ਕਰਦੇ, ਭਗਤਾਂ ਦੇ ਦੁੱਖ ਤੁਸੀਂ ਹਰਦੇ।
ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਜਿਨ੍ਹਾਂ ਦਾ ਜਾਪੇ ਸਦਾ ਨਾਮ ਨਿਧਾਨ। ਬਾਬਾ ਜੀ ਅਵਤਾਰ ਮਹਾਨ, ਸੰਤਾਂ ਦੇ ਰਾਜਾ, ਜਗਤ ਦੇ ਪਰਮਾਨ। ਬਾਬਾ ਸ਼੍ਰੀ ਚੰਦ ਜੀ ਤਤ ਦਾ ਤਾਰਾ, ਗੁਰੂ ਨਾਨਕ ਦੇ ਘਰ ਦਾ ਨਿਆਰਾ। ਜਿਨ੍ਹਾਂ ਨੇ ਜੋਤ ਗੁਰਾਂ ਦੀ ਪਾਈ, ਭਗਤਾਂ ਦੇ ਮਨ ਦੀ ਲੋੜ ਪੁਜਾਈ। ਜਿਸ ਘਰ ਵਿੱਚ ਲਏ ਨਾਮ ਬਾਬਾ ਜੀ ਦੇ, ਉਥੇ ਚੜ੍ਹਦੇ ਸਦਾ ਕਾਮ ਸਾਰੇ। ਧਨ ਦੌਲਤ ਦੀ ਬਾਰਿਸ਼ ਹੋਵੇ, ਗਰੀਬੀ ਦੇ ਦਰ ਤੇ ਨਾ ਕੋਈ ਰੋਵੇ। ਕਾਲੇ ਜਾਦੂ ਟੂਣੇ ਤੋੜੇ, ਦੁਸ਼ਮਨਾਂ ਦੇ ਮਨ ਤੁਰੇ ਜੋੜੇ। ਜਿਸ ਨੇ ਬਾਬਾ ਨੂੰ ਮਨਾਇਆ, ਉਸ ਨੇ ਦੁੱਖਾਂ ਦਾ ਅੰਤ ਪਾਇਆ। ਬਾਬਾ ਜੀ ਦੇ ਚਰਨ ਕਮਲ ਪਵਿੱਤਰ, ਜਿਨ੍ਹਾਂ 'ਚ ਡੁੱਬੇ ਉਹ ਹੋਏ ਮਿੱਤਰ। ਮਨੁੱਖ ਬਣੇ ਦੇਵਤਾ ਸਾਰੇ, ਬਾਬਾ ਜੀ ਦੇ ਭਗਤ ਪਿਆਰੇ। ਸਮਾਧੀ ਵਿੱਚ ਜੋ ਜੋਤ ਪ੍ਰਗਟਾਈ, ਜਗਤ ਅੰਧਕਾਰ ਵਿੱਚ ਰੋਸ਼ਨਾਈ। ਧਰਤੀ ਆਕਾਸ਼ ਕਰੇ ਪਰਮਾਨ, ਬਾਬਾ ਸ਼੍ਰੀ ਚੰਦ ਜੀ ਸੁਖ ਦਾ ਧਾਮ। ਜਿਸ ਘਰ ਨਿਤ ਸਿਮਰਨ ਹੋਵੇ, ਉਥੇ ਦੁੱਖ ਦਰਦ ਕਦੇ ਨਾ ਰੋਵੇ। ਬਾਬਾ ਜੀ ਦੀ ਕਿਰਪਾ ਨਾਲ ਚਮਕ ਉਠੇ ਹਰ ਇੱਕ ਘਰ ਦਾਲ। ਧਨ ਮਾਇਆ ਦੀ ਕਦੇ ਨਾ ਘਾਟ, ਜਿਸ ਉੱਤੇ ਬਾਬਾ ਜੀ ਦਾ ਹਾਥ। ਰਾਜ ਜੋਗ ਦੀ ਦਾਤ ਬਖਸ਼ਣਹਾਰ, ਬਾਬਾ ਜੀ ਰੱਖਣ ਸਭ ਦੇ ਅੰਗ ਸਾਰ। ਦੁਸ਼ਮਨਾਂ ਦਾ ਨਾਸ਼ ਕਰਾਉਣ ਵਾਲੇ, ਤੰਤਰ ਮੰਤਰ ਦੇ ਪਾਰ ਉਤਾਰਨ ਵਾਲੇ। ਜੋ ਬਾਬਾ ਸ਼੍ਰੀ ਚੰਦ ਜੀ ਨੂੰ ਬੁਲਾਏ, ਉਹਨਾਂ ਤੇ ਕਾਲ ਵੀ ਨਾ ਆਏ। ਜਿਸ ਦਿਲ ਵਿੱਚ ਭਗਤੀ ਉਪਜੀ, ਉਥੇ ਕਿਰਪਾ ਦੀ ਵਰਖਾ ਲੱਗੀ। ਬਾਬਾ ਜੀ ਦੇ ਚਰਨਾਂ ਦੀ ਧੂੜ, ਭਗਤਾਂ ਦੇ ਮੱਥੇ ਦੀ ਭਾਗਾਂ ਦੀ ਮੂੜ। ਉਹ ਬਾਬਾ ਜੀ ਜੋ ਧਿਆਨ ਲਈ, ਉਹ ਜੱਗ ਵਿੱਚ ਸੋਭਾ ਪਾਈ। ਧਨ ਮੋਤੀ ਰਤਨ ਬਖਸ਼ਦੇ, ਦੁਸ਼ਮਣਾਂ ਦੇ ਮਨ ਵਿੱਚ ਭੈ ਰੱਖਦੇ।
ਬਾਬਾ ਜੀ ਗੁਰੂ ਨਾਨਕ ਦੇ ਲਾਲ, ਜਿਨ੍ਹਾਂ ਦੀ ਜੋਤ ਅਬਿਨਾਸੀ ਹਾਲ। ਜਗ ਅੰਧਕਾਰ ਵਿੱਚ ਜੋਤ ਜਗਾਈ, ਮੋਹ ਮਾਇਆ ਦੀ ਕੁਟਾ ਹਟਾਈ। ਧੰਨ ਧੰਨ ਉਹ ਮਾਂ ਜਿਨ੍ਹਾਂ ਨੇ ਜਣਿਆ, ਜੱਗ ਵਿੱਚ ਭਗਤਾਂ ਦਾ ਸੁੱਖ ਬਣਾਇਆ। ਬਾਬਾ ਜੀ ਨੇ ਜੋ ਜੋ ਕਿਹਾ, ਸੱਚਾ ਬਚਨ ਸਦਾ ਪਲਿਆ। ਜਿਸ ਨੇ ਨਾਮ ਸ਼੍ਰੀ ਚੰਦ ਦਾ ਜਪਿਆ, ਉਸ ਨੇ ਸਭ ਕੁਝ ਆਪੇ ਪਾਇਆ। ਰਾਜ ਸਿੰਘਾਸਨ ਧਨ ਅਪਾਰ, ਕਰਮਾਂ ਦੇ ਫਲ ਕੀਤੇ ਸਵਾਰ। ਧਰਮ ਦੀ ਜੋਤ ਬਾਬਾ ਜੀ ਨੇ ਜਗਾਈ, ਕਲਯੁਗ ਵਿੱਚ ਸੱਤ ਦੀ ਛਾਈ। ਮਾਇਆ ਦੇ ਮਾਰਗ ਤੇ ਜੋ ਭਟਕਦੇ, ਉਹ ਵੀ ਬਾਬਾ ਜੀ ਦੀ ਜੋਤ ਨਾਲ ਜਗਦੇ। ਬਾਬਾ ਜੀ ਦੇ ਸੇਵਕ ਬਲਵਾਨ, ਮਨ ਅੰਦਰ ਬਸਦਾ ਨਾਮ ਨਿਧਾਨ। ਜਿਸ ਨੇ ਚਰਨਾਂ ਨਾਲ ਨਾਤਾ ਜੋੜਿਆ, ਉਹਨੇ ਜਗਤ ਵਿੱਚ ਫਲ ਫੁੱਲ ਬੋਲਿਆ। ਦੁਖੜੇ ਦੂਰ ਸੁਖੜੇ ਨੇੜੇ, ਬਾਬਾ ਜੀ ਦੇ ਕਿਰਪਾਲ ਘੇਰੇ। ਧਨ ਮਾਇਆ ਦੀ ਵਰਖਾ ਕਰਦੇ, ਹਰ ਇੱਕ ਮਨੁੱਖ ਨੂੰ ਤਾਰਦੇ। ਬਾਬਾ ਸ਼੍ਰੀ ਚੰਦ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਪਾਈ ਪਰੁਨਾ ਭਵ ਧਿਆਨੀ। ਤੂੰ ਹੀ ਜੋਤ ਜੋਤ ਅਤਿ ਉੱਚੀ, ਤੂੰ ਹੀ ਜੋਗ ਜੋਤ ਅਤਿ ਉੱਚੀ, ਤੂੰ ਹੀ ਭਗਤਾਂ ਦੀ ਸੱਚੀ ਪੂੰਜੀ। ਧੰਨ ਧੰਨ ਸ਼੍ਰੀ ਚੰਦ ਜੀ ਕਰੁਣਾਮਈ, ਜਿਨ੍ਹਾਂ ਦੇ ਹਰ ਜੀਵ ਵਿੱਚ ਜੋਤ ਭਈ। ਕਰੋ ਕਿਰਪਾ ਮੇਰੇ ਉੱਤੇ ਵੀ ਬਾਬਾ ਜੀ, ਮੇਰੇ ਮਨ ਨੂੰ ਦਿਓ ਸ਼ਾਂਤੀ ਵੀ। ਕਾਲੇ ਜਾਦੂ ਦੇ ਜੰਜਾਲ ਤੋੜੇ, ਤੰਤਰ ਮੰਤਰ ਦੇ ਪਾਸੇ ਮੋੜੇ। ਜਿਸ ਨੇ ਤੁਹਾਡਾ ਨਾਮ ਉਚਾਰਿਆ, ਉਹਨੇ ਆਪੇ ਭਾਗਾਂ ਦਾ ਰਾਹ ਉਜਾੜਿਆ। ਬਾਬਾ ਜੀ ਮੇਰੇ ਰਖਵਾਲੇ, ਤੁਸੀਂ ਹੀ ਸੱਚੇ ਮਾਲਕ ਵਾਲੇ। ਦੁਸ਼ਮਣਾਂ ਦੇ ਮਨ ਤੁਰੇ ਭੱਜੇ, ਬਾਬਾ ਜੀ ਦੇ ਨਾਮ ਤੋਂ ਡਰ ਕੇ ਭੱਜੇ। ਜਗਤ ਵਿੱਚ ਤੁਹਾਡੀ ਜੋਤ ਅਨੰਤ, ਕੋਈ ਨਹੀਂ ਤੁਸੀਂ ਵਰਗਾ ਸੰਤ। ਧੰਨ ਧੰਨ ਤੁਸੀਂ ਜੋ ਭਗਤਾਂ ਦੇ ਰਾਖੇ, ਬਾਬਾ ਜੀ ਤੁਸੀਂ ਦੁੱਖਾਂ ਦੇ ਸਾਖੇ। ਸਭ ਤੇ ਕਰੋ ਕਿਰਪਾ ਦੀ ਛਾਂ, ਬਾਬਾ ਜੀ ਬਖਸ਼ੋ ਸੁੱਖਾਂ ਦਾ ਮਾਨ। ਜਿਸ ਨੇ ਤੁਹਾਡੇ ਦਰ ਤੇ ਆਇਆ, ਉਹਨੇ ਆਪੇ ਮੋਖ ਪਾਇਆ।
ਧੰਨ ਬਾਬਾ ਜੀ ਦੀ ਮਹਿਮਾ ਅਨੰਤ, ਤੁਸੀਂ ਹੀ ਸਭ ਦੇ ਕਰਮਾਂ ਦੇ ਸੰਤ। ਤੁਸੀਂ ਹੀ ਦਾਤਾ, ਤੂੰ ਹੀ ਰਖਵਾਲਾ, ਤੂੰ ਹੀ ਮੋਖ ਦਾ ਪੰਥ ਚਲਾਉਣ ਵਾਲਾ। ਸਾਧ ਸੰਗਤ ਵਿੱਚ ਜੋ ਨਾਮ ਸੁਣੇ, ਉਹਦੇ ਜੀਵਨ ਦੇ ਕਲੇਸ਼ ਮੁਨੇ। ਤੁਸੀਂ ਜੋ ਕਹੋ ਉਹੀ ਹੁੰਦਾ, ਬਾਬਾ ਜੀ ਦਾ ਬਚਨ ਅਮਰ ਸੁੰਦਰ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਜੱਗ ਵਿੱਚ ਜੋਤ ਪ੍ਰਕਾਸ਼ ਕੀਤੀ ਜੀ। ਤੁਸੀਂ ਹੀ ਮਾਲਕ ਸਭ ਜੱਗ ਦੇ, ਤੁਸੀਂ ਹੀ ਭਗਤਾਂ ਦੇ ਮਨ ਭੱਗ ਦੇ। ਮੈਂ ਅਰਦਾਸ ਕਰਾਂ ਨਿਤ ਨਮਸਕਾਰ, ਬਾਬਾ ਜੀ ਰੱਖੋ ਮੇਰੇ ਉੱਤੇ ਪਿਆਰ। ਮਨ ਵਿੱਚ ਨਾਮ ਤੁਹਾਡਾ ਵਸੇ, ਜੀਵਨ ਜਗਤ ਵਿੱਚ ਜੋਤ ਹਸੇ। ਤੁਸੀਂ ਹੀ ਧਨ ਦੇਣ ਵਾਲੇ ਹੋ, ਮਾਇਆ ਦੇ ਮਾਲਕ ਅਪਾਰੇ ਹੋ। ਦੁਸ਼ਮਣਾਂ ਦਾ ਤੁਸੀਂ ਨਾਸ ਕਰਦੇ, ਭਗਤਾਂ ਦੇ ਦੁੱਖ ਤੁਸੀਂ ਹਰਦੇ। ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ।